ਬੇਨਤੀ ਕਰੋ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਜ਼ਿਮੀਂਦਾਰ ਭਰਾ ਵਿਹਲੇ ਹੋਣ ਤੇ ਆਪਣੀਆਂ ਆਪਣੀਆਂ ਫਸਲਾਂ ਸਾਂਭਣ। ਮਹਾਰਾਜ ਸੱਚੇ ਪਾਤਸ਼ਾਹ ਪੁੱਤਰਾਂ ਵਾਂਗੂ ਪਾਲੀਆਂ ਨੇ, ਮਹਾਰਾਜ ਸੱਚੇ ਪਾਤਸ਼ਾਹ ਆਪਣੇ ਆਪਣੇ ਫਸਲਾਂ ਪਾਲਣ, ਵੇਚਣ ਤੇ ਘਰਾਂ ਨੂੰ ਜਾਣ। ਨਾਂ ਸੁਜਾਨ ਸਿੰਘ, ਪਿੰਡ ਧੁੱਲੇ ਵਾਲਾ ਜੀ। ਅਸੀਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਰੇ ਜ਼ਿਮੀਂਦਾਰ ਭਰਾ ਆਪਣੇ ਫਸਲਾਂ ਲੈ ਕੇ ਆਏ ਨੇ, ਪੁੱਤਰਾਂ ਵਾਂਗੂ ਪਾਲੀਆਂ ਨੇ, ਤੇ ਅਰਦਾਸਾਂ ਬੇਨਤੀਆਂ ਇਹੀ ਕਰਨੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਕਿ ਮੀਂਹ ਨਾ ਪਵੇ, ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਆਪਣੀਆਂ ਆਪਣੀਆਂ ਫਸਲਾਂ ਵੇਚ ਕੇ ਘਰ ਜਾਣ।
ਅ, ਮੰਡੀ ਦੀ ਗੱਲ ਕਰੀਏ ਤਾਂ ਮੰਡੀ 'ਚ ਇੰਤਜ਼ਾਮ ਜਿਹੜੇ ਨੇ ਪੂਰੇ ਨੇ?
ਹਾਂਜੀ, ਮੰਡੀ ਤੇ ਇੰਤਜ਼ਾਮ ਆੜ੍ਹਤੀਆਂ ਨੇ ਫੁੱਲ ਕੀਤਾ ਹੋਇਆ ਪਿਆ ਤੇ ਤਰਪਾਲਾਂ ਵੀ ਦਿੱਤੀਆਂ ਨੇ, ਪਰ ਮੁਸ਼ਕਲਾਂ ਬਹੁਤ ਆ ਰਹੀਆਂ ਨੇ ਆਪਣੇ ਲੇਬਰਾਂ ਤੋਂ, ਲੇਬਰਾਂ ਦੀ ਬਹੁਤ ਘਾਟ ਹੈ ਜੀ।
ਅ, ਅ, ਕਰਦੇ ਹੋ।
ਮੌਸਮ ਬਦਲ ਰਿਹਾ ਤੇ ਬਰਸਾਤ ਜਿਹੜੀ ਹੈ ਨਾ ਬੇਮੌਸਮੀ ਪੈ ਰਹੀ ਹੈ ਜੀ। ਹਾਂਜੀ, ਮਾ ਰੱਬ ਅੱਗੇ ਇਹੀ ਅਰਦਾਸ ਬੇਨਤੀ ਹੈ ਜੀ, ਆਪਣੇ ਫਸਲਾਂ ਜ਼ਿਮੀਂਦਾਰ ਸਾਂਭਣ ਤੇ ਘਰਾਂ ਨੂੰ ਜਾਣ। ਇਹ ਅਰਦਾਸ ਬੇਨਤੀ ਇਹੀ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਦਸ ਕੁ ਦਿਨ ਪੰਦਰਾਂ ਕੁ ਦਿਨ ਹੋਰ ਘਟਾ ਦੇਣ ਮਹਾਰਾਜ ਸੱਚੇ ਪਾਤਸ਼ਾਹ, ਤੇ ਆਪਣੇ ਜ਼ਿਮੀਂਦਾਰ ਫਸਲਾਂ ਸਾਂਭ ਲੈਣ, ਪੁੱਤਰਾਂ ਵਾਂਗੂ ਪਾਲੀਏ। ਹਾਂਜੀ, ਤੇ ਮੰਡੀਆਂ ਤੇ ਬੜੀ ਪਰੇਸ਼ਾਨੀ ਆ ਰਹੀ ਹੈ ਤੇ ਆਪਣੇ ਲੇਬਰਾਂ ਦੀ ਬਹੁਤ ਘਾਟ ਹੈ ਜੀ।
ਮੇਜਰ ਸਿੰਘ ਨਾਮ ਹੈ ਜੀ, ਪਿੰਡ ਧੁੱਲੇਵਾਲਾ, ਅਤੇ ਆਪਣੀ ਪੰਜ ਏਕੜ ਫਸਲ ਆਈ ਹੈ ਮੰਡੀ ਦੇ ਵਿੱਚ ਅਤੇ ਦਸ ਏਕੜ ਖੜ੍ਹੀ ਹੋਈ ਹੈ ਜੀ। ਅਤੇ ਉੱਪਰੋਂ ਮੌਸਮ ਵੀ ਕਾਫੀ ਪਰੇਸ਼ਾਨ ਕਰ ਰਿਹਾ ਅਤੇ ਮੰਡੀ ਦੇ ਵਿੱਚ ਵੀ ਥੋੜ੍ਹੀ ਜਿਹੀ ਲੇਬਰ ਦੀ ਘਾਟ ਕਰਕੇ ਪਰੇਸ਼ਾਨੀ ਆ ਰਹੀ ਹੈ ਅਤੇ ਆੜ੍ਹਤੀ ਵੀ ਫੁੱਲ ਸਾਥ ਦੇ ਰਹੇ ਨੇ ਤਰਪਾਲਾਂ ਵਜੋਂ ਵੀ। ਅਤੇ ਜੇ ਪਰਮਾਤਮਾ ਅੱਗੇ ਹੁਣ ਇਹੀ ਰਿਕੁਐਸਟ ਹੈ ਵੀ ਪੰਦਰਾਂ ਕੁ ਦਿਨ ਸਾਨੂੰ ਹੋਰ ਦੇ ਦੇਣ, ਜੋ ਪੁੱਤਾਂ ਵਾਂਗੂ ਫਸਲ ਸਾਡੀ ਪਾਲੀ ਹੋਈ ਹੈ ਉਹ ਕਵਰ ਹੋ ਜਾਵੇ ਅਤੇ ਸਾਡੀ।
ਅਗਰ ਬਾਰਿਸ਼ ਹੁੰਦੀ ਹੈ ਤਾਂ ਨੁਕਸਾਨ ਦੀ ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਹੈ ਜਿਹੜਾ?
ਹਾਂਜੀ ਹਾਂਜੀ, ਬਾਰਿਸ਼ ਹੁੰਦੀ ਹੈ ਤਾਂ ਸਾਨੂੰ ਬਹੁਤ ਹੀ ਮੁਸ਼ਕਲਾਂ ਦਾ ਅਤੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਜੀ।
ਪਿੰਡ ਮੇਰਾ ਈਸਾਪੁਰ ਹੀ, ਨਾਮ ਮੇਰਾ ਪ੍ਰਵਿੰਦਰ ਸਿੰਘ ਹੈ ਜੀ। ਇਹ ਮੇਰੇ ਸਾਰੇ ਪਿੰਡ ਵਾਸੀ ਖੜੇ ਹੋਏ ਨੇ, ਨਾਲ ਦੇ ਪਿੰਡ ਵਾਲੇ, ਪਿੰਡ ਧੁੰਦੇ ਵਾਲੇ, ਪਿੰਡ ਈਸਾਪੁਰ ਤੇ ਕੋਈ ਮਿਲਕਾਲ ਦੇ ਬੰਦੇ ਵੀ ਨੇ।
ਪਰਵਿੰਦਰ ਜੀ, ਗੱਲ ਕਰੀਏ ਮੰਡੀ 'ਚ ਜਿਹੜਾ ਇਹ ਇੰਤਜ਼ਾਮ ਨੇ, ਕਿੱਦਾਂ ਦੇ ਇੰਤਜ਼ਾਮ ਨੇ?
ਫਿਲਹਾਲ ਦੇਖੋ, ਜਿੱਦਾਂ ਮੌਸਮ ਦੇ ਦੌਰਾਨ ਆੜ੍ਹਤੀ ਵੀ ਆਪਣੀ ਮਾੜੀ ਮੋਟੀ ਜਿੰਨੀ ਕੁ ਪਹੁੰਚ ਹੋ ਸਕਦੀ ਕਰਦੇ ਪਏ ਨੇ, ਬਾਕੀ ਸਾਰੇ ਮੇਰੇ ਵੀਰ ਜਿੰਨੇ ਵੀ ਇੱਥੇ ਕਿਸਾਨ ਖੜੇ ਹੋਏ ਨੇ ਸਾਰੇ ਆਪਣੀ ਪਹੁੰਚ ਦੇ ਨਾਲ ਕਰਦੇ ਪਏ ਨੇ। ਕੁਝ ਮੌਸਮ ਦੀ ਵੀ ਤਬਦੀਲੀ ਕਰਕੇ ਤਰਪਾਲਾਂ ਚੱਲਦੀਆਂ ਪਈਆਂ, ਬਾਕੀ ਲੇਬਰ ਦੀ ਘਾਟ ਹੈ, ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਆਪਾਂ ਇੱਥੇ ਚੱਲਦਾ ਪਿਆ। ਤੇ ਕਾਫੀ ਕਈਆਂ ਨੂੰ ਮੁਸ਼ਕਲਾਂ ਆ ਵੀ ਰਹੀਆਂ ਨੇ, ਕਈਆਂ ਨੂੰ ਦੋ ਦੋ ਤਿੰਨ ਤਿੰਨ ਦਿਨ ਵੀ ਹੋ ਗਏ ਮੰਡੀਆਂ ਵਿੱਚ, ਕਈਆਂ ਦਾ ਨਾਲੋਂ ਨਾਲ ਵੀ ਚੱਲਦੇ ਆ। ਬਾਕੀ ਤੁਹਾਨੂੰ ਪਤਾ ਹੀ ਹੈ ਜਿਵੇਂ ਸਭ ਦੇ ਹਾਲਾਤਾਂ ਦੇ ਨਾਲ, ਬਾਕੀ ਪਰਮਾਤਮਾ ਦੇ ਹੱਥ ਹੈ। ਜੋ ਟੋਟਲ ਏਰੀਆ ਹਿਸਾਬ ਨਾਲ ਪੱਚੀ ਤੀਹ ਪਰਸੈਂਟ ਹੀ ਆਈ ਆ, ਬਾਕੀ ਕਈਆਂ ਦਾ ਹਜੇ ਖੜਿਆ ਹੋਇਆ, ਮਤਲਬ ਕਿ ਮਾਲ ਜਿੱਦਾਂ ਕਣਕ ਖੜੀ ਹੋਈ ਹੈ ਤੇ ਨਾਲੋਂ ਨਾਲ ਕਿਉਂਕਿ ਚੱਲਦੀ ਪਈ ਹੈ, ਨਾਲ ਤੂੜੀ ਦਾ ਕੰਮ ਵੀ ਚੱਲ ਰਿਹਾ, ਸੋ ਕਿਸਾਨਾਂ ਕੋਲ ਉਨੀ ਵਿਹਲ ਨਹੀਂ ਮਿਲਦੀ ਪੂਰੀ ਤਰੀਕੇ ਨਾਲ। ਫਿਰ ਕੁਝ ਮੌਸਮੀ ਹਾਲਾਤ ਕਰਕੇ ਕਈਆਂ ਨੇ ਸ਼ੈੱਡਾਂ ਵਿੱਚ ਲਾਈ ਹੋਈ ਹੈ, ਕਿਤੇ ਘਰੇ ਲਾਈ ਹੋਈ ਹੈ ਜਾਂ ਵਿੱਚ ਖੜੀ ਹੋਈ ਹੈ, ਸੋ ਕਾਫੀ ਯਾਨੀ ਕਿ ਨੁਕਸਾਨ ਹੋਣ ਦੇ ਵੀ ਕਾਫੀ ਚਾਂਸਸ ਹੈਗੇ, ਸੋ ਡਰ ਵੀ ਕਈਆਂ ਦੇ ਮਨਾਂ ਵਿੱਚ ਬੈਠਿਆ ਹੋਇਆ, ਸੋ ਕਈ ਉਸ ਹਿਸਾਬ ਨਾਲ ਚੱਲ ਰਿਹਾ ਸਾਰਾ ਕੰਮ ਇੱਥੇ।
ਮੰਡੀ 'ਚ ਜਿਹੜੇ ਪ੍ਰਬੰਧ ਨੇ ਸਾਰੇ ਪੁਖਤਾ ਕੀਤੇ ਗਏ ਆ। ਜੋ ਮਾਨ ਸਾਹਿਬ ਦੀ ਸਰਕਾਰ ਆ, ਉਹਨਾਂ ਦਾ ਜਿਹੜਾ ਮਾਟੋ ਸੀਗਾ ਇਹ ਸੀ ਵੀ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਨਹੀਂ ਹੋਣ ਦਿੱਤੀ ਜਾਊਗੀ, ਮੰਡੀਆਂ 'ਚ ਰੋਲਣ ਨਹੀਂ ਦਿੱਤਾ ਜਾਊਗਾ, ਇੱਕ ਇੱਕ ਦਾਣਾ ਉਹਨਾਂ ਦਾ ਐਨ ਸਮੇਂ ਸਿਰ ਚੱਕਿਆ ਜਾਊ।
ਇੰਤਜ਼ਾਮ ਦੀ ਗੱਲ ਕਰੀਏ ਤਾਂ ਜਿਹੜਾ ਬਾਰਿਸ਼ ਦੇ ਜਿਵੇਂ ਮੌਸਮ ਬਦਲ ਰਿਹਾ, ਕੀ ਇੰਤਜ਼ਾਮ ਕੀਤੇ ਗਏ ਨੇ ਮੰਡੀ ਦੇ ਵੱਲੋਂ?
ਉਹਦੇ ਪੁਖਤਾ ਪ੍ਰਬੰਧ ਹੈ ਜੀ, ਕੋਈ ਵੀ ਇੱਕ ਵੀ ਦਾਣਾ ਭਿੱਜਣ ਨਹੀਂ ਦਿੱਤਾ ਜਾਊ। ਸਮੇਂ ਸਿਰ ਕਿਸਾਨਾਂ ਨੂੰ ਅਦਾਇਗੀ ਹੋਊ ਉਹਦੀ, ਇੱਕ ਇੱਕ ਦਾਣਾ ਚੱਕਿਆ ਜਾਊ।
ਇੱਕ ਕਿਸਾਨਾਂ ਦਾ ਕਹਿਣਾ ਵੀ ਜਿਹੜੀ ਲੇਬਰ ਦੀ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ ਲਿਫਟਿੰਗ 'ਚ, ਉਹਦਾ ਕੀ ਇੰਤਜ਼ਾਮ?
ਇਹ ਪਿੱਛੋਂ ਹੀ ਪ੍ਰੋਬਲਮ ਆ, ਇਹ ਵੀ ਜਿਹੜੇ ਇੱਕ ਦੋ ਦਿਨ ਦੀ ਹੈਗੀ ਇਹ ਸਮੱਸਿਆ ਵਾ, ਇਹਦਾ ਵੀ ਹੱਲ ਕੀਤਾ ਜਾਊਗਾ।
ਮਾਛੀਵਾੜਾ ਮੰਡੀ ਦੀ ਗੱਲ ਕਰੀਏ ਤਾਂ ਹੁਣ ਤੱਕ ਜਿਹੜਾ ਕਿੰਨਾ ਕੁ ਜਿਹੜੀ ਆਮਦ ਹੋ ਚੁੱਕੀ ਆ?
ਹੁਣ ਤੱਕ ਜਿਹੜੀ ਹੈ ਤਰਿਆਨਵੇਂ ਹਜ਼ਾਰ ਚਾਰ ਸੌ ਸੱਤ ਕੁਇੰਟਲ ਕਣਕ ਆ ਚੁੱਕੀ ਹੈ, ਜਿਹਦੇ ਚੋਂ ਛਿਆਲੀ ਹਜ਼ਾਰ ਚਾਰ ਸੌ ਤਿੰਨ ਦੀ ਲਿਫਟਿੰਗ ਵੀ ਹੋ ਹੋ ਚੁੱਕੀ ਹੈ।
ਟੋਟਲ ਮੰਡੀ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਕਿੰਨੀ ਕੁ ਜਿਹੜੀ ਆਮਦਨ ਸੀਗੀ?
ਪਿਛਲੇ ਸਾਲ ਸੱਤ ਲੱਖ ਛਿਆਹਠ ਹਜ਼ਾਰ ਕੁਇੰਟਲ ਟੋਟਲ ਕਣਕ ਦੀ ਆਮਦ ਹੋਈ ਸੀ।